ਹਸਪੀਟਲ ਤੋਂ ਇਦਾਂ ਲਿਆਇਆ ਜਾ ਰਿਹਾ ਜਿੱਦਾਂ ਜਵਾਈਆਂ ਨੂੰ ਨਹੀਂ ਲੈ ਕੇ ਆਂਦੇ ਆਪਾਂ।
ਨਾ ਕੋਈ ਹੱਥ
ਐ ਤੁਰ ਕੇ ਜਾਂਦੇ ਆ, ਨਾ ਹੱਥ ਕੜੀ ਨਾ ਲੈਣਾ ਦੇ, ਆਪਾਂ ਮੂੰਹ ਢੱਕਿਆ, ਜਵਾਈਆਂ ਵਾਂਗੂ ਲੈ ਕੇ ਜਾ ਰਹੇ ਪੁਲਿਸ ਵਾਲੇ। ਜਿੰਨੀ ਵੱਡੀ ਗਲਤੀ ਇਹਦੇ ਇਸ ਬੰਦੇ ਦੀ ਆ, ਉਸ ਤੋਂ ਵੱਡੀ ਗਲਤੀ ਪੁਲਿਸ ਵਾਲਿਆਂ ਦੀ ਆ।
ਇਹਨੂੰ ਬਿਲਕੁਲ ਜੀ ਘੜੀਸ ਕੇ ਲੈ ਕੇ ਜਾਣਾ ਚਾਹੀਦਾ ਕੋਰਟ ਦੇ ਵਿੱਚ, ਜਿੱਥੇ ਵੀ ਜਾਣਾ ਉਹਨੂੰ ਘੜੀਸ ਕੇ, ਵਾਲਾਂ ਤੋਂ
ਪੁਲਿਸ ਵਾਲਿਆਂ ਤੇ ਵੀ ਉਨੀ ਕਾਰਵਾਈ ਹੋਣੀ ਚਾਹੀਦੀ ਆ।
ਸਰ, ਜੇ ਇਹਨਾਂ ਨੇ ਸਸਪੈਂਡ ਕੀਤਾ ਨਾ, ਤੇ ਮੈਨੂੰ ਨਾ ਪਤਾ ਵੀ ਅਸੀਂ ਸਰ ਦੇ ਇਹੀ ਕੰਮ ਕਰੇ, ਸਸਪੈਂਡ ਕੀਤਾ ਇਹਨਾਂ ਨੇ।
ਫੜੇ ਘੜੀਸ ਕੇ ਲੈ ਕੇ ਜਾਣਾ ਚਾਹੀਦਾ।
ਦੇਖੋ, ਇਹੀ ਆ ਥੋੜਾ ਅੱਜ ਹੋ ਗਏ, ਅੱਜ ਠਾਠਾ ਮਾਰਦਾ ਇਕੱਠ ਪੰਜਾਬ ਦੇ ਵਿੱਚ ਸਾਰੀ ਸੰਗਤ ਆਈ ਹੋਈ ਹੈ। ਵੀ ਬੰਦਿਆਂ ਨੇ ਇਸ ਬੰਦੇ ਨੂੰ, ਮੰਗਤ ਰਾਮ ਨੂੰ, ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ 15 ਦਿਨਾਂ ਬਾਅਦ ਫਿਰ ਇਹਨਾਂ ਨੇ ਬਹਾਲ ਕਰ ਦੇਣਾ ਹੈ ਜਾਂ ਲਾਈਨ ਹਾਜ਼ਰ ਕਰ ਦੇਣਾ ਹੈ।
ਬਸ ਅਸੀਂ ਹਾਂਜੀ, ਅੱਜ ਗੁੜੀਆ
ਅਸੀਂ ਇਹੀ ਸਾਰੇ ਬੇਨਤੀ ਕਰਦੇ ਹਾਂ, ਸਾਡੀ ਭਤੀਜੀ ਸੀਗੀ, ਸਾਨੂੰ ਬਹੁਤ ਦੁੱਖ ਹੈ, ਬਸ ਇੱਕ ਅੱਖਾਂ ਚੋਂ ਆਂਸੂ ਨਹੀਂ, ਮੈਂ ਕੀ ਤੁਹਾਨੂੰ ਦੱਸ ਸਕਦੀ ਏ।
ਤੁਸੀਂ ਇੱਥੇ ਦੇ ਰਹਿਣ ਵਾਲੇ ਹੋ, ਬਸਤੀ ਮਿੱਠੂ ਸਿੰਘ
ਸਾਡੀ ਭਤੀਜੀ ਸੀਗੀ ਸਰ, ਸਾਰੇ ਸਾਡੇ ਨੌ ਰਿਸ਼ਤੇਦਾਰ ਹੀ।
ਬਿਲਕੁਲ ਹਾਂਜੀ, ਸਾਰੇ ਇੱਥੋਂ ਦੇ ਰਹਿ, ਇਹ ਮੌਕੇ ਤੇ ਵੀ ਅਸੀਂ ਸੀਗੇ ਉੱਥੇ।
ਇਹ ਵੀ ਸਾਨੂੰ ਉੱਥੋਂ ਪਤਾ ਲੱਗਾ ਕਿ ਲੜਕੀ ਦੇ ਪਰਿਵਾਰ ਜਿਹੜਾ ਕੁਝ ਸਮੇਂ ਪਹਿਲਾਂ
ਜੀ, ਲੜਕੀ ਦੇ ਪਰਿਵਾਰ ਸਰ, ਉਹਨਾਂ ਦੀ ਉਹਦੇ ਨਾਲ ਪਹਿਲਾਂ ਲੜਕੀ ਜਿਹੜੇ ਪਰਿਵਾਰ ਹੈ ਉਹਨਾਂ ਦੇ ਸਾਲ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ, ਡੀਸੀ ਦਫ਼ਤਰ ਕੰਮ ਕਰਦੇ ਸੀਗੇ, ਤੇ ਇੱਕ ਉਹਨਾਂ ਦਾ ਬੇਟਾ ਸੀਗਾ ਤੇ ਇੱਕ ਬੇਟੀ ਸੀਗੀ। ਤੇ ਹੁਣ ਬੇਟੀ ਡੈਥ ਹੋ, ਪਹਿਲਾਂ ਫਾਦਰ ਸਾਹਿਬ ਦੀ ਡੈਥ ਹੋਈ, ਹੁਣ ਬੇਟੀ ਡੈਥ ਹੋ ਗਈ, ਹੁਣ ਵਿਚਾਰਾ ਕੱਲਾ ਇੱਕ ਬੇਟਾ ਤੇ ਮਾਂ ਹੀ ਰਹਿ ਗਈ ਹੈ। ਤੇ ਮਤਲਬ ਉਹਨਾਂ ਦੇ ਹੁਣ ਕੀ ਤੁਹਾਨੂੰ ਦੱਸ ਸਕਦੇ ਦੁੱਖ ਜੋ ਮਾਂ ਦੇ ਅੰਦਰ ਹੁੰਦੇ ਨਾ, ਰੋ ਰੋ ਕੇ ਬਸ ਇੱਕ ਨਾ ਪ੍ਰਸ਼ਾਦ ਪਾਣੀ ਛਕ ਰਹੀ ਨਾ ਕੁਛ ਕਰ।
ਪੰਜਾਬ ਸਰਕਾਰ ਨੇ ਕੋਈ ਕੀਤਾ ਪਰਿਵਾਰ ਲਈ ਕੁਝ ਹੁਣ ਤੱਕ?
ਕੁਛ ਨਹੀਂ ਕੀਤਾ ਸਰ, ਨਾ ਦੱਸਦੇ ਪਏ ਨੇ। ਉਹ ਆਪ ਮੂੰਹੋਂ ਕਹਿੰਦੇ ਤੁਸੀਂ ਮੰਗ ਕਰੋ, ਉਹ ਆਪਣੇ ਮੂੰਹੋਂ ਮੰਗ ਕਿਵੇਂ ਕਰਨਗੇ? ਉਹਨਾਂ ਸਰਕਾਰ ਨੂੰ ਆਪ ਚਾਹੀਦਾ ਨਾ ਵੀ ਇਹਨਾਂ ਨੂੰ ਕੁਛ ਦਿੱਤਾ ਜਾਵੇ, ਮੁਆਵਜ਼ਾ ਦਿੱਤਾ ਜਾਵੇ, ਕੁਛ ਵੀ। ਹੁਣ ਉਹ ਆਪ ਇਕੱਲੇ ਕਿਵੇਂ ਰਹਿਣਗੇ? ਸਰਕਾਰ ਨੂੰ ਆਪ ਚਾਹੀਦਾ ਵੇ। ਭਗਵੰਤ ਸਾਹਿਬ ਨੂੰ ਮੈਂ ਅਪੀਲ ਕਰਦੇ ਹਾਂ, ਇਸ ਪਰਿਵਾਰ ਦਾ ਸਾਥ ਦਿਓ, ਤੇ ਇਹੀ ਮੇਰੀ ਬੇਨਤੀ ਹੈ ਵੀ ਇਹਨਾਂ ਸਾਥ ਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਬਿਲਕੁਲ ਜੀ, ਜਲਦ ਤੋਂ ਜਲਦ।
ਉਹਨੂੰ ਫਾਂਸੀ ਸਜ਼ਾ, ਚਲੋ ਮੈਨੂੰ ਪਤਾ ਵੀ ਥੋੜੇ ਟਾਈਮ ਬਾਅਦ ਹੋਊਗੀ, ਕੋਈ ਜੋ ਵੀ ਹੋਏਗਾ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਉਹਦੇ ਹੱਕ ਵਿੱਚ ਕੋਈ ਨਾ ਖੜੇ ਤੇ ਉਹਨੂੰ ਫਾਂਸੀ ਸਜ਼ਾ ਦਿੱਤੀ ਜਾਵੇ।